ਬਸ ਅਰਦਾਸ ਕਰਿਓ ਸਾਡੇ ਸੁਪਨਿਆਂ ਦੇ ਘਰ ਦਾ, ਸੁਪਨਿਆਂ ਦਾ ਹਸਪਤਾਲ ਚੱਲਦਾ ਰਹੇ, ਲੋੜਵੰਦਾਂ ਦਾ ਇਲਾਜ ਇੱਥੇ ਹੁੰਦਾ ਰਹੇ। ਇੱਥੋਂ ਕਰਾ ਲੈਂਦੀ ਆ ਤੂੰ, ਮੈਨੂੰ ਪਤਾ ਸਭ ਪਤਾ, ਸਭ ਪਤਾ ਮੈਨੂੰ।
ਨਹੀਂ ਨਹੀਂ, ਮੈਂ ਨਹੀਂ ਕੀਤਾ ਭਾਜੀ, ਮੇਰੇ ਕੋਲ ਬੂਥ ਤੁਹਾਡੇ ਕੋਲ ਵਾ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਠੀਕ ਹੋ? ਕੀ ਹੋ ਗਿਆ ਸੀ? ਹਾਂ, ਖਿਆਲ ਚ ਨਹੀਂ ਆਇਆ। ਠੀਕ ਆ ਜੀ, ਆਇਆ। ਧੰਨਵਾਦ ਬਾਪੂ, ਧੰਨਵਾਦ।
ਠੀਕ ਹੈ, ਬੰਦਾ ਢਿੱਲਾ ਬੈਠਾ ਹੋ ਜਾਂਦਾ।
ਠੀਕ ਹੈ ਬਾਪੂ, ਹਾਂ ਕੋਈ ਨਾ, ਕੋਈ ਨਾ, ਕੋਈ ਨਾ। ਸੇ ਅੱਛਾ।
ਬਾਬਾ।
ਚੇਤਾ ਭੁੱਲ ਗਿਆ,
ਨੀ ਮਾਂ ਦੀ ਭਜਨੋ,
ਚੇਤਾ ਭੁੱਲ ਗਿਆ, ਚੇਤਾ ਭੁੱਲ ਗਿਆ, ਚੇਤਾ ਭੁੱਲ ਗਿਆ।
ਨੀ ਮਾਂ ਦੀਏ ਭਜਨੋ, ਮਾਂ ਦੀਏ ਭਜਨੋ, ਨੀ ਮਾਂ ਮੇਰੀ, ਤੈਨੂੰ ਭੁੱਲ ਕੇ ਕਿੱਥੇ ਜਾਣਾ, ਪੁੱਤ ਨੇ ਤੇਰੇ ਨੇ।
ਛੋਲੇ ਸੁਣਾ ਤਾਂ ਕੱਢਿਆ ਸੀ।
ਹਾਂ ਮੈਂ ਮਾਂ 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 ਡਾਕਟਰ ਕਹਿੰਦਾ ਬਿਲਕੁਲ ਠੀਕ ਹੋ ਜਾਣਾ ਤੂੰ, ਲੱਤ ਤੇਰੀ ਖੁੱਲ ਜਾਣੀ ਆ ਥੋੜੇ ਦਿਨਾਂ ਚ। ਅੱਛਾ ਨਹੀਂ ਨਹੀਂ ਮਾਂ, ਐ ਨਹੀਂ ਕਹਿਣਾ, ਰੱਬ ਨਹੀਂ ਮਾਂ, ਤੇਰੇ ਪੁੱਤ ਆ, ਮਾਂ ਰੱਬ ਆ ਸਾਡੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਅੱਜ M D S S hospital ਦੇ ਬਾਰੇ ਤੁਹਾਡੇ ਨਾਲ ਸਾਂਝ ਪਾਉਣ ਲੱਗੇ ਆ। ਰਾਤ ਦੇ ਨੌ ਵੱਜ ਗਏ ਆ। ਤੁਸੀਂ ਦੇਖੋ ਹਸਪੀਟਲ ਸਾਡਾ ਪੂਰਾ ਫੁੱਲ ਆ, ਸੈਂਟਰ ਵਾਲੀ ਲਾਈਨ ਵੀ ਇੱਥੇ ਤੱਕ ਲਾਈਨ ਲੱਗ ਗਈ ਹੈ, ਪੂਰਾ ਹਸਪਤਾਲ ਭਰਿਆ ਪਿਆ। ਹੁਣ ਜੇ ਕੋਈ ਪੇਸ਼ੈਂਟ ਐਡਮਿਟ ਕਰਨਾ ਤਾਂ ਪਹਿਲਾਂ ਛੁੱਟੀ ਕਰਨੀ ਪੈਂਦੀ ਹੈ ਦੂਸਰੇ ਨੂੰ, ਜਗ੍ਹਾ ਹੈ ਨਹੀਂ ਬਿਲਕੁਲ ਹੀ। ਸਾਡਾ ਸੱਤ ਸੌ ਤੋਂ ਵੱਧ ਮੈਂਬਰਾਂ ਦਾ ਪਰਿਵਾਰ ਆ। ਉੱਪਰ ਫਸਟ ਫਲੋਰ ਦੇ ਉੱਪਰ ਵੀ ਇਦਾਂ ਹੀ ਮੈਂਬਰ ਭਰੇ ਪਏ ਆ, ਤੁਸੀਂ ਦੇਖੋ, ਕਿਉਂਕਿ ਜਗ੍ਹਾ ਜਿਹੜੀ ਸਾਡੇ ਕੋਲੇ ਹੈਗੀ ਆ, ਥੱਲੇ ਵੀਹ ਬੈੱਡ ਲੱਗਦੇ ਆ, ਪਰ ਅਸੀਂ ਛੱਬੀ ਬੈੱਡ ਲਾਏ ਹੋਏ ਆ। ਤੇ ਇਦਾਂ ਹੀ ਉੱਪਰ ਵੀ ਜਗ੍ਹਾ ਜਿਹੜੀ ਸਹੀ ਰੂਲ ਮੁਤਾਬਕ ਆ ਉਹ ਵੀਹ ਬੈੱਡ ਦੀ ਹੋਈ ਆ, ਪਰ ਉੱਪਰ ਵੀ ਅਸੀਂ ਪੱਚੀ ਛੱਬੀ ਬੈੱਡ ਲਗਾਏ ਹੋਏ ਆ। ਤੇ ਸਾਨੂੰ ਇਸ ਟਾਈਮ ਜ਼ਰੂਰਤ ਆ, ਜਿਸ ਹਿਸਾਬ ਨਾਲ ਪਰਿਵਾਰ ਵੱਡਾ ਹੋ ਰਿਹਾ, ਹਸਪੀਟਲ ਦੀ ਬਿਲਡਿੰਗ ਨੂੰ ਹੋਰ ਥੋੜਾ ਵੱਡਿਆਂ ਕਰਨ ਦੀ। ਸਾਡੀ ਬੇਨਤੀ ਹੈ ਭੈਣਾਂ ਤੇ ਭਰਾਵਾਂ ਨੂੰ, ਅਸੀਂ ਬਿਲਡਿੰਗ ਦਾ ਕਾਰਜ ਆਰੰਭ ਕਰਨ ਲੱਗੇ ਹਾਂ ਅਗਲੇ ਇੱਕ ਜਾਂ ਦੋ ਮਹੀਨਿਆਂ ਦੇ ਵਿੱਚ। ਸਾਨੂੰ ਜ਼ਰੂਰਤ ਆ ਬਿਲਡਿੰਗ ਦੇ ਮਟੀਰੀਅਲ ਦੀ ਬਹੁਤ ਜ਼ਿਆਦਾ। ਇਸ ਟਾਈਮ ਬਿਲਡਿੰਗ ਦਾ ਮਟੀਰੀਅਲ ਇੱਟਾਂ ਚਾਹੀਦੀਆਂ ਬਹੁਤ ਜ਼ਿਆਦਾ, ਰੇਤਾ, ਬਜਰੀ, ਸਰੀਆ ਚਾਹੀਦਾ। ਸੀਮੈਂਟ ਨਾਲ ਦੀ ਨਾਲ ਆਈ ਜਾਂਦਾ, ਕਿਉਂਕਿ ਜੇ ਜ਼ਿਆਦਾ ਆ ਜਾਂਦਾ ਫਿਰ ਉਹਦੀਆਂ ਬੋਰੀਆਂ ਖਰਾਬ ਹੋ ਜਾਂਦੀਆਂ, ਜੰਮ ਜਾਂਦੀਆਂ।
ਜ਼ਰੂਰ ਸਹਿਯੋਗ ਦਿਓ, ਵੀਡੀਓ ਨੂੰ ਸ਼ੇਅਰ ਕਰਿਓ, ਸਮਾਨ ਤੁਸੀਂ ਪਹੁੰਚਦਾ ਕਰ ਦਿਓ ਜਿੰਨਾ ਵੀ ਕਿਸੇ ਭੈਣ ਭਰਾ ਦੀ ਸਮਰੱਥਾ ਹੈਗੀ ਆ ਉਸ ਹਿਸਾਬ ਨਾਲ, ਕਿਉਂਕਿ ਇੱਕ ਪਿੰਡ, ਇੱਕ ਛੋਟਾ ਪਿੰਡ ਆ ਜਿਹੜਾ ਉਹ ਸੱਤ ਸੌ ਵੋਟ, ਪੰਜ ਸੌ ਵੋਟ, ਛੇ ਸੌ ਵੋਟ ਇੱਦਾਂ ਦੇ ਪਿੰਡ ਨੇ ਪੰਜਾਬ ਦੇ ਵਿੱਚ। ਸਾਡਾ ਇੱਕ ਪਿੰਡ ਵਸ ਗਿਆ ਇੱਥੇ, ਜਿੱਥੇ ਸੱਤ ਸੌ ਮੈਂਬਰ ਪਰਮਾਨੈਂਟਲੀ ਰਹਿ ਰਿਹਾ, ਸੌ ਦੇ ਕਰੀਬ ਮੈਂਬਰ ਇੱਥੇ ਹਰ ਰੋਜ਼ ਸੇਵਾ ਦੇ ਭਾਵ ਨਾਲ ਆਉਂਦੇ ਨੇ। ਅੱਠ ਸੌ ਤੋਂ ਵੱਧ ਮੈਂਬਰ ਆ ਅਸੀਂ ਇੱਥੇ ਜਿਹੜੀ ਇੱਕ ਛੱਤ ਦੇ ਹੇਠ ਰਹਿ ਰਹੇ ਹਾਂ। ਤੇ ਸਾਡੀਆਂ ਜ਼ਰੂਰਤਾਂ, ਜਿਵੇਂ ਆਪਾਂ ਘਰ ਦੇ ਵਿੱਚ ਸੱਤ ਮੈਂਬਰਾਂ ਦਾ ਪਰਿਵਾਰ ਹੁੰਦਾ ਤਾਂ ਉਹਦੀਆਂ ਜ਼ਰੂਰਤਾਂ ਤੁਸੀਂ ਸਮਝ ਸਕਦੇ ਹੋ ਕਿੰਨੀਆਂ ਹੁੰਦੀਆਂ। ਹਰ ਇੱਕ ਚੀਜ਼ ਜੋ ਤਾਂ ਆਪਣੇ ਘਰ 'ਚ ਚਾਹੀਦੀ ਉਹੀ ਇੱਥੇ ਚਾਹੀਦੀ ਹੈ। ਬਸ ਘਰ ਦੇ ਵਿੱਚ ਆਪਣੇ ਹਸਪਤਾਲ ਨਹੀਂ ਹੁੰਦਾ। ਤੇ ਇੱਕ ਅੱਜ ਦੇ ਸਮੇਂ 'ਚ ਇਨਸਾਨ ਨੂੰ ਇਹੀ ਸਭ ਤੋਂ ਤਕਲੀਫ ਵਾਲੀ ਗੱਲ ਆ ਵੀ ਜਦੋਂ ਕੋਈ ਬਿਮਾਰ ਹੁੰਦਾ, ਕੋਈ ਸੱਟ ਫੇਟ ਲੱਗਦੀ ਹੈ, ਕੋਈ ਮਰੀਜ਼ ਬਣਦਾ ਤਾਂ ਲੱਖਾਂ ਰੁਪਈਆ ਲੱਗ ਜਾਂਦਾ। ਤੇ ਸਾਡੇ ਘਰ ਦੇ ਵਿੱਚ ਆਲਮੋਸਟ ਸਾਰੇ ਹੀ ਬਿਮਾਰ ਨੇ, ਸਾਰੇ ਹੀ ਬਿਮਾਰ ਨੇ, ਕਿਉਂਕਿ ਇੱਥੇ ਆਈ ਉਹ ਮੈਂਬਰ ਰਹੇ ਨੇ ਜਿਹੜੇ ਬਿਮਾਰ ਨੇ, ਮੇਜਰ ਪ੍ਰੋਬਲਮ ਵਾਲੇ ਆ, ਜਿਨ੍ਹਾਂ ਨੂੰ ਵੱਡੀਆਂ ਬਿਮਾਰੀਆਂ, ਕਿਸੇ ਨੂੰ ਕੈਂਸਰ ਆ, ਕੋਈ ਕਿਸੇ ਦੀ ਲੱਤ ਗਲੀ ਹੋਈ ਆ, ਕਿਸੇ ਦਾ ਹੱਥ, ਕਿਸੇ ਦਾ ਚੂਲਾ ਟੁੱਟਿਆ ਹੋਇਆ, ਕੋਈ ਅੱਖਾਂ ਤੋਂ ਬਲਾਈਂਡ ਆ, ਕਿਸੇ ਦੀ ਮੰਨ ਲਓ ਕਿਡਨੀ ਦੀ ਸਮੱਸਿਆ, ਕਿਸੇ ਦੀ ਲੀਵਰ ਦੀ ਸਮੱਸਿਆ, ਵੱਡੀਆਂ ਬਿਮਾਰੀਆਂ ਦੇ ਨਾਲ ਪੀੜਤ ਨੇ ਸਾਡੇ ਪਰਿਵਾਰ ਦੇ ਮੈਂਬਰ। ਤੇ ਉਹਨਾਂ ਦੇ ਵਿੱਚੋਂ ਸੱਤ ਸੌ ਦੇ ਵਿੱਚੋਂ ਹਰ ਰੋਜ਼ ਚਾਲੀ ਪੰਤਾਲੀ ਮੈਂਬਰ ਹਸਪਤਾਲਾਂ 'ਚ ਦਾਖਲ ਰਹਿੰਦੇ ਆ। ਅੱਜ ਦੀ ਡੇਟ ਵਿੱਚ ਵੀ ਚਾਰ ਮਰੀਜ਼ ਸਾਡੇ ਬਾਹਰਲੇ ਹਸਪਤਾਲਾਂ 'ਚ ਵੀ ਦਾਖਲ ਨੇ, ਵੱਡੇ ਹਸਪਤਾਲਾਂ 'ਚ, ਜਿਵੇਂ ਮੈਡੀਵੇ 'ਚ ਦਾਖਲ ਆ ਬਾਪੂ ਗੁਰਦੇਵ ਸਿੰਘ, ਬਲਦੇਵ ਸਿੰਘ, ਔਰੀਸਨ ਦੇ ਵਿੱਚ ਦਾਖਲ ਆ, ਦੀਪਕ ਦੇ ਵਿੱਚ ਦਾਖਲ ਆ, ਤੇ ਉੱਥੇ ਵੀ ਉਹਨਾਂ ਦੇ ਠੀਕ, ਕਿਉਂਕਿ ਜਿਹੜਾ ਇਲਾਜ ਅਸੀਂ ਇੱਥੇ ਕਰ ਸਕਦੇ ਹਾਂ ਉਹ ਅਸੀਂ ਇੱਥੇ ਕਰਦੇ ਹਾਂ। ਜਿਵੇਂ ਕਿ ਤੁਸੀਂ ਦੇਖਦੇ ਹੋ ਆਈ ਸੀ ਯੂ ਵੀ ਬਣਾਇਆ ਹੋਇਆ ਸਾਡਾ, ਅੱਠ ਬੈੱਡ ਦਾ ਆਈ ਸੀ ਯੂ ਆ, ਤੇ ਉਹਦੇ ਵਿੱਚ ਜਿੰਨੇ ਪ੍ਰਬੰਧ ਸਾਡੇ ਡਾਕਟਰ ਤੁਸ਼ਾਰ ਅਗਰਵਾਲ ਜੀ ਨੇ ਐਮ ਡੀ ਮੈਡੀਸਨ ਉਹਨਾਂ ਤੋਂ ਹੁੰਦੇ ਨੇ, ਤੇ ਡਾਕਟਰ ਜਸਵਿੰਦਰ ਕੌਰ ਨੇ ਸਾਈਕੈਟ੍ਰਿਕ ਇੱਥੇ ਕਰ ਰਹੇ ਆ। ਬਾਕੀ ਹੁਣ ਜਿਵੇਂ ਜ਼ਰੂਰਤ ਆ, ਕਈ ਮਰੀਜ਼ ਇੰਨੇ ਅਗਰੈਸਿਵ ਆਉਂਦੇ ਸਾਡੇ ਕੋਲੇ, ਇੰਨੇ ਅਗਰੈਸ਼ਨ 'ਚ ਹੁੰਦੇ, ਅਪਸੈਟ ਹੁੰਦੇ, ਜਿਹੜੇ ਸੰਗਲਾਂ ਨਾਲ ਬੰਨੇ ਹੋਏ ਹੁੰਦੇ ਆ, ਉਹਨਾਂ ਵਾਸਤੇ ਅਲੱਗ ਵਾਰਡ ਚਾਹੀਦੀ ਆ। ਹੁਣ ਇਹਨਾਂ ਮਰੀਜ਼ਾਂ ਦੇ ਵਿੱਚ ਹੀ ਪੈਂਦੇ ਨੇ ਉਹ ਸਾਰੇ, ਇਹ ਵੀ ਵੱਡੀ ਸਮੱਸਿਆ ਆਉਂਦੀ ਹੈ ਸਾਨੂੰ। ਥੋੜ੍ਹੇ ਦਿਨ ਪਹਿਲਾਂ ਵੀ ਇੱਕ ਪੇਸ਼ੈਂਟ ਬਹੁਤ ਜ਼ਿਆਦਾ ਅਗਰੈਸ਼ਨ ਦੇ ਵਿੱਚ ਸੀ, ਡਾਕਟਰ ਸਾਹਿਬ ਬੜੀ ਮੁਸ਼ਕਲ ਦੇ ਨਾਲ ਉਹਨਾਂ ਨੂੰ ਕੰਟਰੋਲ ਕਰ ਪਾਏ, ਕਿਸੇ ਦਾ ਨੁਕਸਾਨ ਨਾ ਹੋ ਜੇ ਇਸ ਲਈ ਸਾਡੀ ਕੋਸ਼ਿਸ਼ ਆ ਵੀ ਇੱਕ ਆਈਸੋਲੇਸ਼ਨ ਵਾਰਡ ਬਣਾਈ ਜਾਵੇ ਉਹਨਾਂ ਮਰੀਜ਼ਾਂ ਵਾਸਤੇ ਜਿਹੜੇ ਦਿਮਾਗ ਤੋਂ ਬਹੁਤ ਜ਼ਿਆਦਾ ਅਪਸੈਟ ਨੇ।
ਬਸ ਅਰਦਾਸ ਕਰਿਓ ਸਾਡੇ ਸੁਪਨਿਆਂ ਦੇ ਘਰ ਦਾ, ਸੁਪਨਿਆਂ ਦਾ ਹਸਪਤਾਲ ਚੱਲਦਾ ਰਹੇ, ਲੋੜਵੰਦਾਂ ਦਾ ਇਲਾਜ ਇੱਥੇ ਹੁੰਦਾ ਰਹੇ। ਜਿਹੜਾ ਲੱਖਾਂ ਰੁਪਈਆ ਬਾਹਰਲੇ ਹਸਪਤਾਲਾਂ ਨੂੰ ਦਿੰਦੇ ਸੀ, ਉਹ ਅਸੀਂ ਹੌਲੀ ਹੌਲੀ ਕਰਕੇ ਇੱਥੇ ਹੀ ਕੋਸ਼ਿਸ਼ ਕਰ ਰਹੇ ਹਾਂ ਵੀ ਇੱਥੇ ਹੀ ਸਾਡੇ ਜਿਹੜੇ ਹਸਪਤਾਲ ਦੇ ਇਕਵਿਪਮੈਂਟ, ਹੁਣ ਜਿਵੇਂ ਅਸੀਂ ਇੱਥੇ ਲੈਬੋਰਟਰੀ ਬਣਾ ਲਈ ਆ, ਖੂਨ ਦੇ ਟੈਸਟ ਸਾਰੇ ਇੱਥੇ ਹੋ ਜਾਂਦੇ ਲਗਭਗ। ਫਿਰ ਅਸੀਂ ਇੱਥੇ ਐਕਸਰੇ ਵਾਲੀ ਮਸ਼ੀਨ ਵੀ ਲਾ ਲਈ ਆ। ਫਿਰ ਅਸੀਂ ਇੱਥੇ ਫਿਜ਼ੀਓਥੈਰੇਪੀ ਵਾਰਡ ਵੀ ਬਣਾ ਲਈ ਆ। ਫਿਰ ਅਸੀਂ ਇੱਥੇ ਦੰਦਾਂ ਵਾਲੀ ਇੱਕ ਜਿਹੜਾ ਬੈੱਡ ਟੇਬਲ ਜਿਹਾ ਹੁੰਦਾ, ਦੰਦਾਂ ਤੇ ਪੈ ਕੇ ਕੁਰਸੀ ਤੇ ਦੰਦ ਚੈੱਕ ਕਰਦੇ, ਸਾਡੇ ਕੋਲ ਡਾਕਟਰ ਦਿਵਿਆ ਜੀ ਨੇ, ਉਹ ਆਉਂਦੇ ਨੇ, ਬਹੁਤ ਧੰਨਵਾਦ ਆ ਉਹਨਾਂ ਦਾ, ਫ੍ਰੀ ਆਫ ਕਾਸਟ ਹਫ਼ਤੇ 'ਚ ਤਿੰਨ ਦਿਨ ਆਉਂਦੇ ਨੇ ਉਹ। ਫਿਰ ਇਸੇ ਤਰ੍ਹਾਂ eye specialist doctor Gurvinder D M C ਤੋਂ ਆਉਂਦੇ ਨੇ, ਡਾਕਟਰ ਵਰਤਿਕਾ ਜੀ ਆਉਂਦੇ ਨੇ ਦੀਪਕ ਤੋਂ, ਉਹ ਵੀ ਚੈੱਕਅਪ ਕਰਕੇ ਜਾਂਦੇ ਨੇ। ਫਿਰ ਸਾਡੇ ਕੋਲੇ ਸਾਈਕੈਟ੍ਰਿਕ ਡਾਕਟਰ ਆਉਂਦੇ ਨੇ ਪੰਜ, ਡਾਕਟਰ ਰਾਘਵ ਅਰੋੜਾ ਜੀ, ਡਾਕਟਰ ਮਮਤਾ ਸਿੰਗਲਾ ਜੀ, ਡਾਕਟਰ ਅਭਿਸ਼ੇਕ ਜੀ, ਡਾਕਟਰ ਜਸਪ੍ਰੀਤ ਜੀ ਤੇ ਡਾਕਟਰ ਜਸਵਿੰਦਰ ਕੌਰ ਸਾਡੇ ਸੁਪਨਿਆਂ ਦੇ, ਡਾਕਟਰ ਪੰਕਜ ਕੁਮਾਰ ਸਾਨੂੰ ਬਹੁਤ ਸਪੋਰਟ ਕਰਦੇ ਨੇ, ਡੀਐਮਸੀ ਦੇ ਐਚਓਡੀ ਨੇ। ਮਤਲਬ ਇਹ ਸਾਰੇ ਰੱਬ ਵਰਗੇ ਡਾਕਟਰਾਂ ਦਾ, ਡਾਕਟਰ ਪੌਲ ਨੇ ਡੀਐਮਸੀ ਤੋਂ, ਡਾਕਟਰ ਗੁਰਪ੍ਰੀਤ ਕੋਚਰ ਨੇ, ਮਤਲਬ ਕਿੰਨੇ ਡਾਕਟਰਾਂ ਦਾ ਨਾਂ ਲਈਏ ਜਿਹੜੇ ਸਾਨੂੰ ਦਿਲੋਂ ਸਪੋਰਟ ਕਰਦੇ ਨੇ ਤੇ ਉਹ ਚਾਹੁੰਦੇ ਨੇ ਵੀ ਇੱਥੇ ਹਸਪੀਟਲ ਇੱਕ ਬਣ ਜੇ। ਇੱਥੇ ਸਾਡੇ ਜ਼ਰੂਰਤ ਆ ਡਾਇਲਸਿਸ ਮਸ਼ੀਨਾਂ ਲਾਉਣ ਦੀ। ਬਹੁਤ ਸਾਰੇ ਪੇਸ਼ੈਂਟ, ਸਾਡੇ ਵੀ ਇੱਕ ਪੇਸ਼ੈਂਟ ਦੀ ਡਾਇਲਸਿਸ ਚੱਲਦੀ ਆ, ਹਰ ਤਿੰਨ ਦਿਨਾਂ ਬਾਅਦ ਉਹਦੀ ਡਾਇਲਸਿਸ ਕਰਾਉਣ ਜਾਂਦੇ ਆ। ਜੇ ਇੱਥੇ ਮਸ਼ੀਨਾਂ ਲੱਗ ਜਾਣ, ਸਾਨੂੰ ਲਿਖਾਈਆਂ ਵੀ ਇੱਕ ਦੋ ਵੀਰਾਂ ਭੈਣਾਂ ਨੇ, waheguru ਮਿਹਰ ਕਰਨ। ਸਾਡੇ ਕੋਲ ਜਗ੍ਹਾ ਹੈ ਨਹੀਂ ਲਗਾਉਣ ਨੂੰ, ਸਾਡੇ ਕੋਲ ਜਿੱਥੇ ਜਗ੍ਹਾ ਉੱਥੇ ਤਾਂ ਮਰੀਜ਼ਾਂ ਦੇ ਬੈੱਡ ਲੱਗ ਜਾਂਦੇ ਆ। ਹੁਣ ਨਵੀਂ ਬਿਲਡਿੰਗ ਬਣਾਈ ਸੀ ਸੁਪਨਿਆਂ ਦੀ ਜਿਹੜੀ ਤੁਸੀਂ ਦੇਖਦੇ ਹੋ, ਉਹ ਹਜੇ ਬਣ ਕੇ ਕੰਪਲੀਟ ਨਹੀਂ ਹੋਈ, ਉਹਦੇ 'ਚ ਅੱਠ ਸੌ ਬੈੱਡ ਲੱਗਣਾ, ਅੱਠ ਸੌ ਦੇ ਨੇੜੇ ਤਾਂ ਅਸੀਂ ਹੁਣ ਹੀ ਪਹੁੰਚ ਚੁੱਕੇ ਹਾਂ ਉੱਥੇ, ਮੰਨ ਲਓ ਬਣਨ ਤੋਂ ਪਹਿਲਾਂ ਹੀ ਫੁੱਲ ਹੋ ਗਈ ਆ ਉਹ ਬਿਲਡਿੰਗ ਵੀ। ਤੇ waheguru ਮਿਹਰ ਕਰਨਗੇ, ਅੱਗੋਂ ਵੀ ਕੋਈ ਆਪੇ ਹੀ ਰਸਤਾ ਦਿਖਾਉਣਗੇ। ਜੇ ਉਹ ਇਹਨਾਂ ਰੱਬ ਰੂਪੀ ਸਾਡੇ ਪਰਿਵਾਰਕ ਮੈਂਬਰਾਂ ਨੂੰ ਇੱਥੇ ਭੇਜ ਰਹੇ ਨੇ ਤੇ ਇਹਨਾਂ ਦਾ ਹੱਲ ਵੀ ਮਹਾਰਾਜ ਕਰਨਗੇ ਸੱਚੇ ਪਾਤਸ਼ਾਹ। ਤੇ ਤੁਸੀਂ ਸ਼ੇਅਰ ਕਰਿਓ ਵੀਡੀਓ, ਦੁਆ ਕਰਿਓ ਵੀ ਇਹ ਕਾਰਜ ਸਾਡੇ ਜਲਦੀ ਜਲਦੀ ਨੇਪਰੇ ਚੜ੍ਹ ਜਾਣ। ਤੇ ਅੱਗੋਂ ਸਾਡੀ ਕੋਸ਼ਿਸ਼ ਆ ਹੁਣ ਵੀ ਇੱਕ ਡਾਇਲਸਿਸ ਤੇ ਇੱਕ ਓਟੀ ਆਪਰੇਸ਼ਨ ਥੀਏਟਰ ਬਣਾਉਣ ਦੀ ਹੈ। ਇੱਥੇ ਛੋਟਾ ਜਿਹਾ ਆਪਰੇਸ਼ਨ ਥੀਏਟਰ ਬਣਾ ਲਈਏ, ਜਿਹੜੇ ਡਾਕਟਰ ਸਾਡੇ ਉੱਥੇ ਜਾਣਾ ਪੈਂਦਾ ਆਪਰੇਸ਼ਨ ਕਰਾਉਣ ਲਈ, ਉਹ ਇੱਥੇ ਆ ਕੇ ਕਰ ਜਿਆ ਕਰਨਗੇ। ਉਹਦੇ ਨਾਲ ਵੀ ਬਹੁਤ ਸਾਨੂੰ ਬੈਨੀਫਿਟ ਹੋਊਗਾ। ਪਰ ਇਹ ਚੀਜ਼ਾਂ ਬਹੁਤ ਕੋਸਟਲੀ ਆ, ਮਹਿੰਗੀਆਂ ਵਾ। ਹੌਲੀ ਹੌਲੀ ਜਿਵੇਂ ਜਿਵੇਂ ਮਹਾਰਾਜ ਕਰਾਈ ਜਾਂਦੇ ਕਰੀ ਜਾਂਦੇ ਆ। ਹੁਣ ਉੱਪਰ ਵੀ ਜਿਵੇਂ ਆਕਸੀਜਨ ਦੇ ਪੁਆਇੰਟ ਲੱਗ ਗਏ ਆ, ਸਾਰੇ ਪਾਈਪਾਂ ਪੈ ਗਈਆਂ ਆਕਸੀਜਨ ਦੀਆਂ। ਪਹਿਲਾਂ ਉੱਪਰ ਹੈ ਨਹੀਂ ਸੀ, ਥੱਲੇ ਹੀ ਸੀਗੀਆਂ। ਹੌਲੀ ਹੌਲੀ ਸਟੈਪ ਬਾਏ ਸਟੈਪ ਕਰੀ ਜਾ ਰਹੇ ਆ ਜੀ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ। waheguru ਜੀ ਕਾ ਖਾਲਸਾ, waheguru ਜੀ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਠੀਕ ਹੋ? ਕੀ ਹੋ ਗਿਆ ਸੀ?
ਉਹ ਸਿਆਲ ਚੜੀਆ, ਉਹ ਸਿਆਲ ਚੜੀਆ।
ਹਾਂ, ਖਿਆਲ ਚ ਨਹੀਂ ਆਇਆ।
ਜੀ ਆਇਆਂ ਨੂੰ ਜੀ ਆਖਿਆ ਜਾਂਦਾ ਜੀ, ਆਓ ਜੀ, ਜੀ ਆਇਆਂ ਨੂੰ।
ਠੀਕ ਆ ਜੀ, ਆਇਆ। ਧੰਨਵਾਦ ਬਾਪੂ, ਧੰਨਵਾਦ।
ਇਹ ਵੀ ਠੀਕ ਹੈ, ਬੰਦਾ ਢਿੱਲਾ ਮਿੱਠਾ ਹੋ ਜਾਂਦਾ।
ਠੀਕ ਹੈ ਬਾਪੂ। ਹਾਂ, ਕੋਈ ਨਾ, ਕੋਈ ਨਾ, ਕੋਈ ਸੇ।
ਠੀਕ ਹੈ, ਸੰਭਾਲ ਲਾ, ਬੜੀ ਦੁਨੀਆ ਆ ਜਾਣੀ ਹੈ, ਖਾਲੀ ਨਾ ਆਵੇਗਾ, ਕਿੱਧਰ ਆਵੇਗਾ, ਕਿੱਧਰੋਂ ਲੈ ਕੇ ਆਵੇਗਾ।
ਓਏ ਕੀ ਹਾਲ ਨੇ ਜੱਗਿਆ? ਅੱਜ ਮੈਨੂੰ ਤੈਨੂੰ ਦੇਖ ਕੇ ਪਤਾ ਲੱਗਿਆ। ਜੱਗਿਆ ਕਿਵੇਂ ਆ ਫਿਰ?
ਠੀਕ ਹੈ।
ਜੱਗੇ ਗਿਟਾਰ ਵਜਾ ਲੈਣਾ ਤੂੰ? ਬੈਂਜੋ ਵਜਾ ਲੈਣਾ? ਬੈਂਜੋ ਧੂਮ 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 ਧੂਮ। ਮਾਂ ਕਿਵੇਂ ਆ?
ਠੀਕ ਹੈ ਜੀ।
ਕਿਵੇਂ ਮੇਰਾ ਭਰਾ ਹੈ?
ਠੀਕ ਹੈ ਜੀ। ਬਸ
ਅੱਗੇ ਨਾਲੋਂ ਤਾਂ ਭਾਰ ਵੱਧ ਗਿਆ ਮੇਰੇ ਵੀਰੇ ਦਾ, ਦੋ ਤਿੰਨ ਕਿਲੋ ਭਾਰ ਵੱਧ ਗਿਆ,
ਬਾਤ ਬਾਤ ਬਾਤ
ਦੋ ਤਿੰਨ ਕਿਲੋ ਭਾਰ ਵੱਧ ਗਿਆ ਮੇਰੇ ਬਾਈ ਦਾ। ਹੂੰ
ਬਾਤ।
ਠੀਕ ਹੈ, ਸਤਿ ਸ੍ਰੀ ਅਕਾਲ।
ਨਹੀਂ ਜਿਉਂਦੀ ਵਸਦੀ ਰਹਿ ਨੀ ਪਿਆਰੋ।
ਸੱਤੂ ਆਇਆ ਸੀ ਬੁੱਧਵਾਰੇ।
ਆਇਆ ਸੀ, ਮੈਨੂੰ ਵੀ ਮਿਲਿਆ ਸੀ, ਸਾਡੀਆਂ ਤਾਂ ਬਾਹਲੀਆਂ ਗੱਲਾਂ ਹੋਈਆਂ ਤੇ ਬਾਹਰ ਖੜਾ ਸੀ ਸੱਤੂ, ਕਹਿੰਦਾ ਧਿਆਨ ਰੱਖਿਓ ਮੇਰੀ ਭੂਆ ਦਾ।
ਆਹੋ। ਆਹੋ।
ਮੈਂ ਕਿਹਾ ਗੱਲ ਹੀ ਕੋਈ ਨਹੀਂ।
ਕੱਲ੍ਹ ਨੂੰ ਆਉਣਾ ਭਾਜੀ ਹੁਣ।
ਹਾਂ ਕੋਈ ਨਾ, ਫਿਕਰ ਨਾ ਕਰ ਤੂੰ।
ਇੱਕ ਮੈਂ ਭਰਜਾਈ ਨੂੰ
ਉਹਨੂੰ ਬਾਹਲਾ ਨਾ ਵਿਚਾਰਾ, ਉਹ ਅੱਖਾਂ ਤੋਂ ਅੰਨਾ ਮਾ, ਉਹਨੂੰ ਰੋਜ਼ ਨਾ ਸੱਦਿਆ ਕਰ।
ਨਹੀਂ, ਆਪੇ ਆਇਆ ਮੇਰੀ ਖਬਰ ਨੂੰ। ਕੱਲ੍ਹ ਨੂੰ।
ਨਹੀਂ ਤੂੰ ਤੂੰ ਫੋਨ ਕਰਦੀ ਆ ਬਾਹਲਾ,
ਨਹੀਂ, ਮੇਰੇ ਕੋਲ ਫੋਨ ਨਹੀਂ ਭਾਜੀ।
ਇੱਥੋਂ ਕਰਾ ਲੈਨੀ ਆ ਤੂੰ, ਮੈਨੂੰ ਪਤਾ, ਸਭ ਪਤਾ, ਸਭ ਪਤਾ ਮੈਨੂੰ।
ਨਹੀਂ ਨਹੀਂ, ਮੈਂ ਨਹੀਂ ਕੀਤਾ ਭਾਜੀ, ਮੇਰੇ ਕੋਲ ਫੋਨ ਤਾਂ ਤੁਹਾਡੇ ਕੋਲ ਵਾ।
ਚੇਤਾ ਭੁੱਲ ਗਿਆ, ਚੇਤਾ ਭੁੱਲ ਗਿਆ, ਚੇਤਾ ਭੁੱਲ ਚੇਤਾ ਭੁੱਲ ਗਿਆ, ਚੇਤਾ ਭੁੱਲ ਗਿਆ, ਚੇਤਾ ਭੁੱਲ ਗਿਆ।
ਨੀ ਮਾਂ ਦੀ ਭਜਨੋ, ਨੀ ਮਾਂ ਦੀ ਏ ਭਜਨੋ, ਮਾਂ ਦੀ ਏ ਭਜਨੋ, ਨੀ ਮਾਂ ਮੇਰੀ ਏ, ਤੈਨੂੰ ਭੁੱਲ ਕੇ ਕਿੱਥੇ ਜਾਣਾ ਪੁੱਤ ਨੇ ਤੇਰੇ। ਬਸ ਐ ਪਿਆਰ ਕਰਦੇ।
ਸਵੇਰੇ ਸੁਣਾ ਤਾਂ ਕੱਲਿਆ ਸੀ।
ਹਾਂ ਮੈਂ ਮਾਂ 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 ਮੇਰੀ ਮਾਂ ਠੀਕ ਹੋ ਗਈ, ਬਸ ਮੈਨੂੰ ਇਹੀ ਵੱਡੀ।
ਤੁਸੀਂ ਫੇਰ ਆਉਣਾ।
ਹਾਂ ਮੈਂ ਆਉਂਗਾ ਮਾਂ, ਮੈਂ ਹੁਣ ਪਿੱਛੇ ਜੇ ਗਿਆ ਹੋਇਆ ਸੀ ਬਾਹਰ, ਮੈਂ ਹੁਣ ਆਇਆ ਕਰੂੰ ਦੂਏ ਤੀਏ ਦਿਨ ਬਾਅਦ ਰੋਜ਼ ਆਇਆ।
ਆਹੋ। ਆ ਨਹੀਂ, ਸਵੇਰੇ ਦੱਸਿਆ ਸੀ ਤੇ ਇੱਥੇ ਨਹੀਂ ਆਇਆ।
ਠੀਕ ਹੈ ਮਾਂ,
ਹਾਂ, ਚਲੋ।
ਜਿਉਂਦੀ ਵਸਦੀ ਰਹੇ ਮਾਂ।
ਓਕੇ।
ਓਕੇ, ਬਾਏ ਬਾਏ ਭਜਨੋ।